ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਗੱਬਣ ਨੇ, ਤਾਜੀ ਸੂਈ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਨਾਂ ਦੱਸ ਦਿਓ ਵੀਰੇ।
ਨਾਮ ਮੇਰਾ ਵੀਰ ਜੀ ਹੈਗਾ ਹਰਦੇਵ ਸਿੰਘ, ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਾਕੀ ਮੇਰੇ ਵੀਰ ਭਰਾ ਜਿਹੜੇ Kuljinder Dairy Farm ਰਹਿੰਦੇ ਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।
ਫੋਨ ਨੰਬਰ ਦੱਸਿਓ।
842778 03715।
ਹਾਂਜੀ। ਠੀਕ ਹੈ, ਕਰੀਏ ਸ਼ੁਰੂ ਵੀਰੇ, ਵੈੜਾਂ ਆ ਗਈਆਂ ਤਾਜ਼ੀਆਂ।
ਕਰ ਲਓ, ਆਹ ਤਾਜੀ ਸੂਈ ਜੇ ਗਾਂ।
ਤਾਜ਼ੀ ਸੂਈ ਆ ਗਈ ਆ।
ਹਾਂਜੀ ਹਾਂਜੀ।
ਬੱਚਾ ਕੀ ਆ ਗਿਆ?
ਬੱਚਾ ਵੱਛੀ ਵੇਖੋ ਕਿਹੜੀ ਕੁਆਲਿਟੀ ਦੀ ਹੈ।
ਚੰਗੀ ਕੁਆਲਿਟੀ ਦਾ ਬੱਚਾ ਆ ਵੀਰੇ, ਚੰਗੇ ਸੀਮਨ ਚ ਆ ਗਿਆ ਹਨਾ।
ਹਾਂਜੀ ਹਾਂਜੀ, ਵੱਛੀ ਦਿੱਤੀ, ਕੱਲ ਦੀ ਸੂਈ ਜੀ।
ਕੱਲ ਦੀ ਸੂਈ ਆ। ਬਾਕੀ ਵੀਰੇ ਥਾਂ ਥੂੰ ਚੈੱਕ ਕਰ ਲਓ, ਚੰਗਾ ਥਾਂ ਲੱਗਿਆ।
ਹਾਂਜੀ, ਬੋਲਾ ਜੀ।
ਖੋਲੋ ਵੀਰ ਜੀ, ਤੋਰਾ ਵਿਖਾਈਏ। ਬੋਲਾ ਕਿੰਨਾ ਵੀਰੇ ਹੋਊਗਾ ਹੁਣ?
ਬੋਲਾ ਵੀਰ ਜੀ 10 11 ਕਿਲੋ ਹੋਣਾ ਜੀ। ਹਾਂ, ਕੱਲ ਦੁਪਹਿਰੇ ਸੂਈ।
ਆ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਵੇਖੋ ਵੀਰੇ, ਮਗਰ ਵੀ ਵੱਛੀ ਆ ਗਈ ਆ, ਗੁਲਾਬੀ ਥਣ ਦੀ ਆ ਗਈ ਆ ਵੈੜ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਓ, ਪੰਡਾਂ ਹੀ ਪਾਈਆਂ। ਵੈਸੇ ਵੀਰ ਜੀ ਟਾਈਮ ਹੀ ਦੁਪਹਿਰ ਦਾ ਆ, ਸ਼ਾਮ ਤਾਈਂ ਕਾਫੀ ਬਣ ਜੂ।
ਹਾਂ, ਪੂਰੀ ਕੁਆਲਿਟੀ ਆ ਕੇ
ਕੀ ਬਾਤ ਹੈ ਜੀ, ਕਮਾ ਲਓ ਵੀਰੇ, ਕਮਾ ਲਓ।
ਚਵਾਈ ਚ ਵੀ ਬਹੁਤ ਮੋਗਾ ਹੀ ਆ।
ਅੱਛਾ ਜੀ, ਵੇਖੋ ਵੀਰੇ ਬਹੁਤ ਸ਼ਾਨਦਾਰ ਵੈੜ ਆ, ਲੇਵਾ ਲੂਆ ਚੰਗਾ ਘੈਂਟ ਆ। ਮਗਰ ਵੀ ਇਹਦੇ ਵੱਛੀ ਆ ਗਈ ਆ। ਬਾਕੀ ਪੁੱਛਦੇ ਆ ਰੇਟ ਵੀਰ ਕੋਲੇ। ਹਾਂ ਵੀਰ, ਕੀ ਕਰ ਲੈਣਾ ਮੁੱਲ?
ਮੁੱਲ ਦੇਖ ਲਓ ਕਿੰਨੇ ਦੇ ਦੀ ਵੀਰ ਜੀ।
ਦੱਸ ਦੋ ਜਾਨ ਤੋਂ ਜਾਇਜ਼ ਜੀ।
ਹਾਂ, ਚੰਗੀ ਜੇ ਵੈੜ।
ਚੰਗੀ ਚੰਗੀ, ਬਹੁਤ ਚੰਗੀ।
ਹਾਂਜੀ, ਬਾਕੀ ਆਪਣੇ ਭਾਅ ਤੁਹਾਨੂੰ ਜਾਇਜ਼ ਹੁੰਦੇ ਆ।
ਜਾਇਜ਼ ਹੁੰਦੇ, ਜਾਇਜ਼ ਹੁੰਦੇ।
ਦੇ ਦੀ 50,000 ਦੀ।
ਹੋਰ ਜਾਣ ਦਿਓ ਜਾਇਜ਼ ਕਰ ਦੋ, ਛੋਟ ਛਾੜ
ਹਾਂਜੀ, ਲੈ ਲਓ, ਕਰਾ ਲਓ।
ਕਰੋ, ਕਰੋ ਵੀਰ ਜੀ, ਕਰੋ ਮਨ।
45,000 ਦੀ ਦੇ ਦਈਏ।
45 ਦੀ
ਹਾਂਜੀ, ਬਾਕੀ ਤੁਸੀਂ ਕਰਾ ਲਓ ਮਾਨਤਾ ਜੇ ਕਰਾਉਣਾ ਜੀ।
ਦੋ ਹੀ ਜਾਣ ਦਿਓ, ਚਲੋ।
ਹਾਂ ਨਾ, 40,000 ਦੀ ਦੇਣੀ ਹੈ, 40 ਦੀ।
ਹਾਂ ਨਾ 40 ਦੀ। ਕਿਆ ਬਾਤ ਹੈ ਜੀ। ਵੀਰੇ ਚੈੱਕ ਕਰ ਲਓ ਇੱਕ ਵਾਰੀ, ਲੇਵਾ ਲੂਆ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਨਾੜਾਂ ਨੂੰ ਚੈੱਕ ਕਰੋ ਵੀਰਿਓ, ਗੁਲਾਬੀ ਥਣ ਹੈਗਾ, ਚੰਗਾ ਚਵਾਈ ਵਾਲਾ।
ਲੱਭਣੇ ਰੇਟ ਇਹੋ ਜਿਹੇ। ਲੈ ਬੱਚਾ ਬੰਨ
40 ਚੋਂ ਵੀ ਵੀਰ ਨੇ ਛੋਟ ਛਾੜ ਕਰ ਦੇਣੀ ਹੈ ਨਾ ਵੀਰ।
ਕੋਈ ਕਰਦਾ ਕੋਈ ਮੇਰਾ ਵੀਰ ਤਾਂ ਫੋਨ ਕਰੇ।
ਵੱਛੀ ਆ ਗਈ ਮਗਰ, ਧਾਰਾ ਮਾਰ ਕੇ ਖਾਲਣੀ।
ਆਹੋ, ਤਾਂ ਤਾਰਾ ਮਾਰ ਖਾ ਦੀ
ਠੀਕ ਹੈ ਵੀਰੇ, ਠੀਕ।
ਪੈਂਦੀ ਨਹੀਂ ਆ। ਬੱਚਾ ਵੀ ਪੂਰਾ ਲੱਗ ਪੈਂਦਾ ਹਲੇ।
ਦੁੱਧ ਚੰਗਾ ਭਰਾ ਜੂ ਵੀਰੇ, ਇਸ ਹਿਸਾਬ ਨਾਲ ਲੇਵਾ ਲੂਆ ਚੰਗਾ ਘੈਂਟ ਆ,
ਦੁੱਧ ਵੀਰ ਜੀ ਘੱਟੋ ਘੱਟ ਤੇ 17 18 ਕਿਲੋ ਨੂੰ ਪੀ ਜਾਂਦਾ ਜਿਹੜਾ ਥਣ ਭੜ ਲੱਗਾ।
ਲੇਵਾ ਚੰਗਾ ਹੈ ਨਾ ਜੀ।
ਹਾਂਜੀ ਹਾਂਜੀ, ਕੁਆਲਿਟੀ ਵਾਲੀ ਆ, ਨਾ ਇਹਨੇ ਗਰਮੀ ਮਨਾਉਣੀ ਜੀ।
ਕ੍ਰੋਸ ਪੰਨ ਆ ਗਿਆ ਨਾ, ਫੈਂਟ ਫੂੰਡ ਚੰਗੀ ਆਊ ਇਹਦੀ।
ਹਾਂ ਗਰਮੀ, ਹਾਂਜੀ, ਗਰਮੀ ਨਹੀਂ ਮਨਾਉਣੀ ਇਹਨੇ।
ਠੀਕ ਹੈ ਵੀਰੇ।
ਇਹਨੂੰ ਬੰਨ ਗਾਈ ਨੂੰ, ਠੀਕ ਹੈ, ਬੰਨ ਦੇ।
ਵੇਖੋ ਵੀਰੇ, ਸੀਸ ਲੱਗਾ ਬਿਨਾਂ ਮੰਗੇ ਤੋਂ ਹਨਾ ਜੀ।
ਮੈਂ ਬਿਨਾਂ ਮੰਗੇ ਤੋਂ ਕੋਈ ਗੱਲ ਨਹੀਂ ਵੇਖੀ, ਪੈ ਪਸਮਾ ਕਰ ਜਣਾ।
ਮਾਰੋ ਧਾਰਾ।
ਵੇਖੋ ਚਵਾ, ਇਹੋ ਚਵਾ ਲੱਭਣਾ ਆ।
ਵੇਖੋ ਵੀਰੇ, ਐ ਜਮਾਂ ਰੂੰ ਵਰਗਾ ਲੱਗਿਆ ਵੀਰੇ।
ਮੈਂ ਨਾ ਵੇਖੋ ਚਵਾ ਬਹੁਤ ਗਾਡਰ ਲੱਗਾ ਚਵਾ।
ਮਗਰਲੇ ਥਣਾਂ ਦੀ ਮਾਰੋ ਨਾ ਨਾ, ਥੱਲੇ ਬੋਲਾ ਚੋ ਵੀਰੇ।
ਵੇਖੋ ਚਵਾ, ਹਲੇ ਕੱਚਾ ਬੋਲਾ ਜੇ।
ਬਿਲਕੁਲ। ਵੇਖੋ ਵੀਰਿਓ, ਐ ਜਮਾਂ ਚਵਾ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 40 ਜੇ ਵੀਰੇ, ਛੋਟ ਛਾਟ ਕਰ ਦਿਓ।
ਹਾਂਜੀ ਹਾਂਜੀ, ਚੰਗੀ ਗਾਂ, ਇਹ ਰੇਟ ਲੱਭਣੇ ਨਹੀਂ ਤੇ।
ਠੀਕ ਹੈ ਵੀਰੇ, ਰੇਟ ਜਾਇਜ਼ ਆ। ਆ ਦੂਜੇ ਨੰਬਰ ਤੇ ਆ ਗਿਆ।
ਇਹ ਵੀਰ ਜੀ ਤਾਂ ਨਾਲੇ ਪੰਜ ਖੜਦੀ ਜੇ।
ਦਿਨ ਪੰਜ ਚਾਰ ਬਾਕੀ ਆ।
ਹਾਂਜੀ ਹਾਂਜੀ, ਵੇਖੋ ਯਾਰ ਨਸਲ ਕਿੰਨੀ ਆ।
ਬਹੁਤ ਵਧੀਆ ਵੀਰੇ, ਖੋਲੋ।
ਹਾਂਜੀ
ਵੇਖੋ ਵੀਰੇ, 4-5 ਦਿਨ ਬਾਕੀ ਆ। ਬਾਕੀ ਥਣ ਇਹਦਾ ਵੀ ਗੁਲਾਬੀ ਆ ਗਿਆ।
ਹਾਂਜੀ ਹਾਂਜੀ,
ਜਾਤ ਨਸਲ ਆ ਵੀਰੇ, ਬਰੀਡ ਚ ਆ ਗਈ ਆ। ਬਾਕੀ ਇਹਦਾ ਲੇਵਾ ਲੂਵਾ ਚੈੱਕ ਕਰ ਲਓ, ਥੱਬੇ ਲਾਏ ਆ ਇੰਨੇ ਵੀ। ਚੰਗੀ ਆ ਇਹ ਵੀ, ਚੰਗਾ ਦੁੱਧ ਚਵਾ ਜੂ ਵੀਰ।
ਹਾਂ ਇਹ ਤਾਂ ਚੰਗਾ ਕਹੂਗੀ ਵੀ ਯਾਰ ਨਸਲ ਬਣੀ ਆ,
ਅੱਛਾ ਜੀ, ਠੀਕ ਹੈ ਵੀਰੇ, ਘੁਮਾ ਲਓ ਵੀਰ ਜੀ।
ਕੁਆਲਿਟੀ ਵਾਲੀ ਆ, ਪੂਰੀ ਯਾਰ ਨਸਲ ਆ ਤੇ।
ਬਿਲਕੁਲ ਵੀਰੇ, ਬਿਲਕੁਲ ਚੰਗੀ ਕੁਆਲਿਟੀ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਠੰਡੀਆਂ ਰਿਕਾਰਡ ਹੀ ਆ, ਠੰਡੀਆਂ ਵਾਲੀ ਕੋ ਮੈਂ ਆ ਵੇਖੋ ਜਰਾ ਮੜੀ ਥੱਲੇ ਪੈ ਜੀ।
ਕੀ ਬਾਤ ਹੈ। ਇਹ ਕਿੰਨੇ ਦਿਨ ਲੈ ਜੂ ਵੀਰੇ?
ਦਿਨੇ ਨੇ 5-5 ਦਿਨ ਲਾਏ ਨੇ।
ਚੰਗੀ ਬਣੂ ਹਜੇ ਕਾਫੀ ਹੈ।
ਹਾਂ, ਵਾਧੇ ਵਾਧੇ ਵੀ ਖੜਦੀ, ਇੱਕ ਅੱਧਾ ਦਿਨ ਵਾਧੇ ਖੜਦੀ ਹੈ।
ਬਾਕੀ ਵੇਖੋ ਵੀਰੇ, ਲੇਵਾ ਤਾਂ ਹੁਣ ਤੋਂ ਘੈਂਟ ਕੱਢਿਆ ਨੇ ਹਨਾ, ਥਣ ਥੁਣ ਵਧੀਆ ਲੱਗਿਆ।
ਹਾਂਜੀ ਹਾਂਜੀ, ਮੈਂ ਨਾ ਵੇਖੋ ਜਿੰਨੀ ਗਾਂਹ ਨੂੰ ਉਨੀ ਪਛਾਣ ਨਿਕਲੂਗੀ।
ਬਹੁਤ ਚੰਗੀ ਵੈੜ ਆ ਵੀਰੇ, ਬਰੀਡ ਆ।
ਆਹ ਵੇਖੋ ਆਹ ਵੇਖੋ ਬੱਦਰਾਂ ਬੁੱਦਰਾਂ ਨੇ ਬੜੀਆਂ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਬੜੀ ਖੁੱਲਣੀ ਹੈ ਇਹ।
ਵੀਰ ਜੀ, ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੀ ਆ?
ਇਹ ਦੇ ਦੀ 45,000 ਦੀ, 45 ਦੀ।
45 ਦੀ ਜਾਣ ਦਿਓ, ਛੋਟ ਛਾਟ ਕਰ ਦਿਓ।
ਇਹ ਤਾਂ ਜਾਇਜ਼ ਆ।
ਜਾਇਜ਼ ਹੈ ਜੀ, ਜਾਇਜ਼ ਆ।
ਚਲੋ ਮਾਂ ਤੇ ਇਹਨਾਂ ਦੀ ਕਰਾਉਣਾ ਜੇ।
ਇਹ ਦੋ ਹੀ ਜਾਣ ਦਿਓ।
ਦੇ ਦੀ ਪੂਰੇ 40 ਦੀ।
ਪੂਰੇ 40 ਦੀ।
ਹਾਂਜੀ, ਹੋਰ ਮੈਂ ਉਹ ਕਰਾਉਣਾ ਮਾਂ ਤੇ ਕਰਾਉਣਾ ਦੇ।
ਕੀ ਬਾਤ ਆ। ਕਰੋ ਕਰੋ ਮਾਨਤਨ ਵੀਰੇ।
ਵੇਖ ਲਓ
ਵੇਖੋ ਜੀ, ਵੀਰ ਨੇ ਚੰਗੇ ਭਾਅ ਨਾਲ ਲਈ ਆ ਵੈੜ, ਰੇਟ ਜਾਇਜ਼ ਆ।
ਆ ਰੇਟ ਚੰਗਾ।
ਦੱਸੋ ਵੀਰੇ, ਦੱਸੋ, ਹੋਰ ਕਰੋ ਮਾਨਤਨ ਫਿਰ।
ਹਾਂ, ਇਹ ਹਾਂ ਨਾ ਹੀ 38,000 ਦੀ।
ਕੀ ਬਾਤ ਹੈ ਜੀ, 38 ਦੀ, ਉਹ ਚ ਛੋਟ ਹੋ ਜੂ।
ਹਾਂਜੀ, 38 ਦੀ। ਛੋੜ ਛੋੜ ਆਪਾਂ ਕਰ ਦਾਂਗੇ।
ਵੇਖੋ ਵੀਰੇ, ਉਹ ਵੱਡੀ ਵੈੜ ਆ, ਨਿੱਕੀ ਮੰਨ ਕੇ ਨਾ ਚੱਲਿਓ, ਕੱਦ ਕਾਠ ਵਾਲੀ ਆ। ਕੋਈ ਵੀਰ ਦੂਰੋਂ ਚੱਲ ਗਿਆ ਹੋਊਗਾ, ਛੱਡ ਕੇ ਨਹੀਂ ਜਾਂਦਾ। ਰੰਗ ਬਾਜਾ, ਲੇਵਾ ਲੂਆ ਚੰਗਾ ਘੈਂਟ ਆ। ਇੱਕ ਹਫਤਾ ਵੀਰ ਨੇ ਦੱਸਿਆ ਬਾਕੀ ਆ। ਬਾਕੀ ਇਹ ਟਿੱਪਣ ਟੁੱਪਣ ਚੰਗੀ ਬੋਲੀ ਜਾਂਦੀ ਆ।
ਮੈਂ ਨਾ ਬਹੁਤ ਵਧੀਆ, ਬਹੁਤ ਪੋਲੀ ਆ।
ਠੀਕ ਹੈ, ਚੰਗੀ ਵੈੜ ਆ ਗਈ ਵੀਰ। ਬਾਕੀ ਮਾਨਤਾਨ ਵੀਰ ਕਰ ਦੂ।
ਤੇ ਹਾਂਜੀ, ਕੋਈ ਨੀ, ਮਾਂ ਤੇਰਾ ਖੁਸ਼ੀ ਨਾਲ ਕਰਾਂਗੇ ਜਿੰਨਾ ਹੋਊਗਾ।
ਵੀਰ ਜੀ, ਜੇ ਕੋਈ ਜੋੜਾ ਪਾ ਲੂ, ਜੋੜਾ ਜੋੜਾ ਪਾ ਲੂ ਜੇ ਕੋਈ ਵੀਰ, ਮਾਨਤਾਨ ਖੁੱਲਾ ਕਰ ਦਿਓ,
ਤੇ ਬਾਕੀ ਵੀਰ ਜੀ ਰੇਟ ਮੇਰੇ ਜਾਇਜ਼ ਆ। ਤੇ ਬਾਕੀ ਕਈ ਮੇਰੇ ਭਰਾ ਫੋਨ ਕਰਦੇ, ਬਹੁਤ ਸਹੀ ਕਰਦੇ, ਘੱਟ ਰੇਟ ਲਾਉਂਦੇ ਆ। ਤੇ ਇਦਾਂ ਨਾ ਮੇਰਾ ਵੀਰ ਕਰਿਆ ਕਰੋ, ਮੈਂ ਬਿਲਕੁਲ ਰੇਟ ਜਾਇਜ਼ ਆ, ਭਾਵੇਂ ਫਿਰ ਕਿੰਨੀਆਂ ਦੀ ਵੀਡੀਓ ਪਾਉਂਦੇ ਜੇ।
ਛੋੜ ਹੀ ਹੋਣੀ ਹਨਾ।
ਹਾਂ, ਛੋੜ ਕਰਾਂਗੇ, ਵੇਖੋ ਰੇਟ ਬਿਲਕੁਲ ਜਾਇਜ਼ ਆ।
ਜਾਇਜ਼ ਆ ਵੀਰੇ, ਜਾਇਜ਼ ਆ, ਜਾਇਜ਼ ਆ।
ਹਾਂਜੀ ਹਾਂਜੀ, ਤੇ ਬਾਕੀ ਕੁਆਲਿਟੀ ਕੂਲਟੀ ਵੇਖੋ ਵੈੜ ਦੀ, ਪੂਰੀ ਚਾਰ ਨਸਲ ਵਾਲੀ ਆ।
ਬਾਕੀ ਕੋਈ ਜੋੜਾ ਪਾ ਲੂਗਾ, ਚਲੋ ਕਰ ਦਿਓ। ਚੰਗੀ ਵੈੜ ਆ ਵੀਰੇ, ਰੇਟ ਜਾਇਜ਼ ਆ।
ਹਾਂਜੀ ਹਾਂਜੀ, ਇਹ ਰੇਟ ਲੱਭਣੇ ਨਹੀਂ ਤੇ ਇਹ ਸੇਖਵਾਂ ਚ ਲੱਭਣੇ ਰੇਟ ਆ ਜਾਇਜ਼।
ਠੀਕ ਹੈ ਵੀਰੇ, ਬਿਲਕੁਲ ਵੀਰੇ, ਸੇਖ ਵੀ ਮਿਲਣਾ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ,
ਵੇਖੋ ਵੀਰੇ, ਵੈੜਾਂ ਚੰਗੀਆਂ ਕੱਦ ਕਾਠ ਵਾਲੀਆਂ ਨੇ, ਰੇਟ ਜਾਇਜ਼ ਨੇ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ।
ਹੁਣ ਤੁਹਾਨੂੰ ਖਾਓ ਗਾਣਾ ਵੇਖੋ, ਹੁਣ ਜਵਾਬ ਆ ਰਿਹਾ ਗਾਣੇ।
ਅੱਛਾ ਜੀ, ਵੇਖੋ ਵੀਰੇ, ਥਣ ਵੇਖੋ, ਕੀ ਬਾਤ ਹੈ।
ਆ ਵੇਖੋ ਇਹ ਥਾਂ ਦੀ ਕੁਆਲਿਟੀ ਇੱਧਰ ਵਿਖਾ ਦਿਓ।
ਠੀਕ ਹੈ ਵੀਰੇ, ਠੀਕ।
ਹਾਂਜੀ ਹਾਂਜੀ।
ਵੱਛੀ ਮਗਰ ਚੰਗੀ ਆ ਗਈ ਸੀਮਨ ਦੀ,
ਵਸੀ ਬਹੁਤ ਸੋਹਣੀ ਆਈ ਮਗਰ, ਐ ਕਰੀ ਜਾੜ ਅਸਰ ਕਟੀ ਗਾੜਾ ਚੰਗਾ ਭਰਾਇਆ।
ਚੰਗੇ ਸੀਮਨ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ, ਚੰਗੀ ਵੈੜ। ਠੀਕ ਹੈ ਵੀਰੇ, ਆਪਣਾ ਨਾਮ ਦੱਸ ਦੀ।
ਨਾ ਵੀਰ ਜੀ, ਮੇਰਾ ਹਰਦੇਵ ਸਿੰਘ ਜੀ, ਪਿੰਡ ਸੇਖਵਾਂ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਜੇ ਤੇ ਨਜ਼ਦੀਕ ਨੂੰ ਚੂੜੀਆਂ ਡਾਕਖਾਨਾ।
ਹਾਂਜੀ ਹਾਂਜੀ ਹਾਂਜੀ। ਫੋਨ ਨੰਬਰ?
ਫੋਨ ਨੰਬਰ 8427 ਜੇ 03715।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।